ਇਹ ਮਾਮਲਾ ਸਾਡੇ ਸਾਬਕਾ ਸਰਪੰਚ ਸਾਹਿਬ ਦਾ ਵਾ ਕਿ ਜਦੋਂ ਸਾਡੇ ਪਿੰਡ ਦੇ ਵਿੱਚ ਕੱਚੇ ਕੋਠੇ ਨੂੰ ਪੱਕਾ ਕਰਨ ਦੇ ਜਿਹੜੇ ਮਤੇ ਜਦੋਂ ਪਾਏ ਗਏ ਆ, ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਭਲੀ ਭਾਂਤੀ ਜਾਣਦੇ ਜੇ ਇਹ ਗੱਲ ਵੀ ਪ੍ਰੋਸੀਡਿੰਗ ਬੁੱਕ ਦੇ ਵਿੱਚ ਸਰਪੰਚ ਪੰਚਾਂ ਦੇ ਨਾਲ ਨਾਲ ਕੁਝ ਗਵਾਹਾਂ ਦੇ ਵੀ ਜਿਹੜੇ ਆ ਸਾਈਨ ਹੁੰਦੇ ਆ, ਤੇ ਉਹਦੇ ਵਿੱਚ ਯੋਗ ਅਯੋਗ ਲਿਖੇ ਜਾਂਦੇ ਆ ਕਿ ਜਿਹੜੇ ਯੋਗ ਆ ਉਹ ਉਸ ਉਸ ਹਿਸਾਬ ਨਾਲ ਜਿਨ੍ਹਾਂ ਨੂੰ ਆਪਾਂ ਯੋਗ ਲਿਖਦੇ ਨੇ ਪ੍ਰੋਸੀਡਿੰਗ ਬੁੱਕ ਵਿੱਚ, ਉਹਨਾਂ ਦੇ ਹਿਸਾਬ ਨਾਲ ਨਾਲ ਉਹਨਾਂ ਦੇ ਜਿਹੜੇ ਕੱਚੇ ਕੋਠੇ ਉਹ ਪੱਕੇ ਹੋ ਜਾਂਦੇ ਆ। ਹੁਣ ਇੱਥੇ ਕੀ ਹੋਇਆ ਕਿ ਕੁਝ ਸ਼ਰਾਰਤੀ ਬੰਦੇ, ਮੈਂ ਕਹਿ ਸਕਦਾ ਸਾਡੇ ਪਿੰਡ ਦੇ ਕੁਝ ਸ਼ਰਾਰਤੀ ਬੰਦਿਆਂ ਨੇ ਕੀ ਕੀਤਾ ਕਿ ਜਿਹੜੀਆਂ ਗ੍ਰਾਂਟਾਂ ਕੁਝ ਜਿਹੜੀਆਂ ਗਰੀਬਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਜਿਹੜੇ ਪਹਿਲਾਂ ਹੀ ਆਪਣੇ ਤੇ ਪੱਕੇ ਤੌਰ ਤੇ ਰਹਿ ਰਹੇ ਜਾਂ ਉਹਨਾਂ ਦਾ ਕੋਈ ਨੌਕਰ ਜਾਂ ਕੁਛ ਆ, ਉਹਨਾਂ ਨੇ ਉਹ ਆਪਣੇ ਵੱਲ ਨੂੰ ਖਿੱਚ ਲਿਆ ਸਾਰਾ ਕੁਝ। ਤੇ ਸਰਪੰਚ ਸਾਹਿਬ ਦੀ ਵੀ ਗਲਤੀ ਆ ਵੀ ਜਿਹੜੇ ਉਹਨਾਂ ਨੇ ਇਹਨਾਂ ਦੇ ਜਸਵੰਤ ਸਿੰਘ ਦੇ ਗਵਾਹ ਤੌਰ ਤੇ ਰਘਬੀਰ ਸਿੰਘ ਦੇ ਮੇਰੀ ਨਾਲ ਦੀ ਦੇ ਉਹ ਉਸ ਮਤੇ ਦੇ ਉੱਪਰ ਸਾਈਨ ਕੀਤੇ ਆ, ਜਾਲੀ ਸਾਈਨ ਕੀਤੇ ਖੁਦ ਆਪ, ਵੀ ਜਿਹੜੇ ਮਤੇ ਦੇ ਨਾਲ ਇਹਨਾਂ ਦੇ ਜਿਹੜੇ ਯੋਗ ਪਰਿਵਾਰ ਸੀ ਉਹ ਯੋਗ ਰਹਿ ਗਏ ਉਸ ਸਕੀਮ ਤੋਂ, ਤੇ ਜਿਹਦੇ ਕਰਕੇ ਉਹ ਜਿਨ੍ਹਾਂ ਦੇ ਸਾਈਨ ਲੋਕਾਂ ਨੇ ਤੇ ਹੁਣ ਉਹਨਾਂ ਨੂੰ ਹੀ ਗਾਲਾਂ ਕੱਢਣੀਆਂ।
ਜਿਨ੍ਹਾਂ ਦਾ ਨਾਮ।
ਹਾਂ, ਜਦੋਂ ਸਾਰੇ ਜਿਨ੍ਹਾਂ ਦੇ ਸਾਈਨ ਹੋਏ ਲੋਕਾਂ ਨੇ ਗਾਲਾਂ ਕੱਢੀਆਂ। ਚਲੋ ਸਾਡੇ ਧਿਆਨ ਚ ਆਈ ਇਹ ਗੱਲ, ਆਪਾਂ ਇੱਥੇ ਗੁਰਦੁਆਰਾ ਸਾਹਿਬ ਇਕੱਠੇ ਹੋ ਗਏ, ਹੱਥ ਜੋੜੇ, ਇਹਨਾਂ ਦੇ ਅਗਾੜੀ ਅਪੀਲ ਕੀਤੀ ਵੀ ਸਾਡਾ ਕੋਈ ਕਸੂਰ ਨਹੀਂ ਆ। ਵੇਖੋ ਜੀ, ਕੋਈ ਵੀ ਗਲਤ ਇਲਜ਼ਾਮ ਆਪਣੇ ਤੇ ਕਿਉਂ ਲਵੇ, ਕਿਸੇ ਦੀ ਗਲਤੀ ਦਾ ਕਿਉਂ ਕੋਈ ਸਜ਼ਾ ਭੁਗਤੇ।
ਠੀਕ ਹੈ।
ਜਦੋਂ ਇਹ ਗੱਲ ਹੋਈ ਤੇ ਫਿਰ ਇਹ ਸਾਰਿਆਂ ਨਾਲ ਗੱਲਬਾਤ ਹੋਈ ਸਾਡੀ, ਇੱਥੇ ਪੰਜ ਮੈਂਬਰ ਸਾਡੇ ਮੌਜੂਦ ਨੇ, ਬਾਕੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਸਾਰੀ ਗੱਲ ਦੱਸ ਦੇਣਗੇ ਵੀ ਅੱਗੇ
ਜਿਹੜਾ ਉਹ ਮਤਾ ਪਾਇਆ ਗਿਆ ਉੱਤੇ ਸਰਪੰਚ ਦੀ ਕੋਈ ਸਟੈਂਪ ਨਹੀਂ ਹੈ?
ਨਹੀਂ ਨਹੀਂ, ਕੋਈ ਨਹੀਂ ਹੈਗੀ।
ਤੇ ਉਹ ਫਿਰ ਗ੍ਰਾਂਟ ਜਿਹੜੀ ਕਢਾਈ ਗਈ ਆ ਸੰਬੰਧਿਤ ਅਧਿਕਾਰੀਆਂ ਦੀ ਮਿਲੀ?
ਇਹ ਤੇ ਹੋ ਸਕਦਾ ਜੀ ਸੈਕਟਰੀ ਸਾਹਿਬ ਜਵਾਬ ਦੇਣਗੇ ਉਸ ਟਾਈਮ ਤੇ ਜਾਂ ਬੀਡੀਪੀਓ ਸਾਹਿਬ ਇਹ ਗੱਲ ਦਾ ਜਵਾਬ ਦੇਣਗੇ। ਇਹ ਤੇ ਮੈਂ ਸਰਕਾਰ ਅਗਾੜੀ, ਆਪਣੇ ਡੀਸੀ ਸਾਹਿਬ ਅਗਾੜੀ, ਮਾਨਯੋਗ ਸਾਡੇ ਹਲਕੇ ਦੇ ਨੁਮਾਇੰਦੇ ਆ ਸ਼੍ਰੀ ਅਮਰਪਾਲ ਸਿੰਘ ਜੀ, ਮੈਂ ਉਹਨਾਂ ਅਗਾੜੀ ਅਪੀਲ ਕਰਦਾ ਵੀ ਇਹਦੀ ਜਿਹੜੀ ਆ ਵੀ ਪੂਰੀ ਜਾਂਚ ਕੀਤੀ ਜਾਵੇ, ਜੋ ਇਹਨਾਂ ਨੂੰ ਜਿਨ੍ਹਾਂ ਦੇ ਹੱਕ ਜਿਨ੍ਹਾਂ ਨੂੰ ਗਰੀਬਾਂ ਨੂੰ ਨਹੀਂ ਮਿਲੇ, ਇਹਨਾਂ ਨੂੰ ਇਹਨਾਂ ਦੇ ਹੱਕ ਦਿੱਤੇ ਜਾਣ ਜੀ। ਤੇ ਬਾਕੀ ਸਾਡੇ ਜਿਹੜੇ ਜਾਲੀ ਸਾਈਨ ਹੋਏ ਆ, ਉਹਦੇ ਪ੍ਰਤੀ ਜੋ ਬਣਦੀ ਕਾਰਵਾਈ ਕੀਤੀ ਜਾਵੇ। ਤੇ ਬਾਕੀ ਇੱਕ ਸ਼ੈੱਡ ਆਉਂਦੇ ਆ ਜੀ, ਸ਼ੈੱਡ ਵਾਲੀ ਸਕੀਮ ਆਉਂਦੀ ਆ, ਉਹ ਜਿਹੜੇ ਬੰਦਿਆਂ ਨੂੰ ਲੋੜ ਹੁੰਦੀ ਉਹਨਾਂ ਨੂੰ ਉਹਨਾਂ ਤੱਕ ਪਹੁੰਚਦੀ ਨਹੀਂ। ਉਹ ਜਿਨ੍ਹਾਂ ਦੀ ਸੈਟਿੰਗ ਹੁੰਦੀ ਹੈ ਜਾਂ ਕਿਤੇ ਸਰਕਾਰੀ ਦਰਬਾਰੇ ਆਪਣੀ ਮਾੜੀ ਮੋਟੀ ਜਾਂ ਬੀਡੀਪੀਓ ਦਫ਼ਤਰ ਲਾ ਲਓ, ਕਿਤੇ ਲਾ ਲਓ, ਉਹ ਚੱਕਰ ਦੇ ਵਿੱਚ ਹੀ ਇੱਕ ਪਰਿਵਾਰ ਇੱਕ ਘਰ ਦੇ ਵਿੱਚ ਚਾਰ ਚਾਰ ਸ਼ੈੱਡ, ਦੋ ਦੋ ਤਿੰਨ ਤਿੰਨ ਸ਼ੈੱਡ ਚੰਗੇ ਭਲੇ, ਜਿਹੜੇ ਇੱਕ ਗਰੀਬਾਂ ਦਾ ਹੱਕ ਬਣਦਾ, ਉਹ ਆਪਣੇ ਘਰਾਂ ਨੂੰ ਲੈ ਜਾਂਦੇ ਆ, ਜਿਨ੍ਹਾਂ ਦਾ ਕੋਈ ਅਧਿਕਾਰ ਨਹੀਂ ਹੈਗਾ ਇਹ। ਹਾਂ, ਉਹ ਪਹਿਲਾਂ ਤੋਂ ਹੀ, ਹਾਂ, ਉਹ ਪਹਿਲਾਂ ਤੋਂ ਹੀ ਪਏ ਆ।
ਇੱਕ ਕਿਹਾ ਗਿਆ ਸੀ ਕਿ ਇੱਕ ਪ੍ਰਵਾਸੀ ਨੂੰ ਜਿਹੜਾ ਵਾ ਇੱਥੇ ਦਾ ਬਣਾ
ਹਾਂਜੀ, ਚਲੋ ਉਹ ਪ੍ਰਵਾਸੀ, ਮੈਂ ਉਹ ਵੀ ਗੱਲ ਤੁਹਾਨੂੰ ਕਲੀਅਰ ਕਰਦਾ ਕਿ ਉਹ ਤਕਰੀਬਨ 30-40 ਸਾਲ ਤੋਂ ਇੱਥੇ ਰਹਿ ਰਿਹਾ, ਉਹਦਾ ਪ੍ਰੂਫ ਵਗੈਰਾ, ਆਈਡੀ ਪ੍ਰੂਫ ਵਗੈਰਾ ਇੱਥੇ ਦੇ ਬਣੇ ਹੋਏ ਆ। ਪਰ ਜੇ ਆਪਾਂ ਇੱਕ ਅਮੀਰ ਬੰਦੇ ਦੇ ਨੌਕਰ ਨੂੰ ਗਰੀਬ ਕਹਿ ਦਈਏ, ਜਿਹਦੇ ਕੋਲ ਇੱਕ ਰਹਿਣ ਨੂੰ ਛੱਤ ਆ, ਖਾਣ ਨੂੰ ਰੋਟੀ ਦੋ ਟਾਈਮ ਦੀ, ਵਿਹਲਾ ਵੀ ਰਵੇ ਉਹਨੂੰ ਸਭ ਕੁਝ ਮਿਲਦਾ। ਆਪਾਂ ਉਹਨੂੰ ਗਰੀਬ ਕਵਾਂਗੇ ਕਿ ਜਿਹੜੇ ਵਿਚਾਰਿਆਂ ਦੇ ਨਿਆਣੇ ਛੋਟੇ ਛੋਟੇ ਆ, ਜਿਨ੍ਹਾਂ ਦੀਆਂ ਛੱਤਾਂ ਚੋਂਦੇ, ਕੋਠੇ ਚੋਂਦੇ ਆ। ਕੀ ਗੱਲ, ਉਹ ਤਾਂ ਪਹਿਲਾਂ ਪੱਕੇ ਕੋਠੇ 'ਚ ਰਹਿਣ ਡਏ, ਹੱਕ ਉਹਨਾਂ ਦਾ ਨਹੀਂ ਬਣਦਾ ਜਿਨ੍ਹਾਂ ਦੇ ਵਿਚਾਰਿਆਂ ਦੇ ਕੰਧ ਦੀਆਂ ਛੱਤਾਂ ਨੇ, ਨਿਆਣੇ ਵਿਚਾਰੇ ਨੁੱਕਰਾਂ ਹੀ ਲੱਗ ਲੱਗ ਰਾਤ ਨੂੰ ਸੌਂਦੇ।
ਜਿਹੜੇ ਮੈਂਬਰ ਪੰਚਾਇਤ ਸੀ ਉਸ ਮੌਕਾ ਦੇ ਉੱਤੇ ਤੇ ਉਹਨਾਂ ਦੇ ਵੀ ਸਾਈਨ ਨਹੀਂ ਹੋਏ, ਤੇ ਇਹ ਕਿਸ ਤਰੀਕੇ ਨਾਲ ਮਤਾ ਜਿਹੜਾ ਵਾ ਇਹ ਪਾਸ ਕਰਵਾ ਕੇ ਤੇ ਗ੍ਰਾਂਟਾਂ ਕਢਾਈਆਂ?
ਇਹ ਤਾਂ ਹੁਣ ਜਵਾਬ ਜੀ ਆਪਾਂ ਅਧਿਕਾਰੀ ਦੇਣਗੇ, ਸੈਕਟਰੀ ਸਾਹਿਬ ਅਧਿਕਾਰ ਦੇਣਗੇ, ਜਾਂ ਕੋਈ ਜਿਨ੍ਹਾਂ ਨੇ ਸਰਵੇ ਕੀਤਾ ਇਸ ਚੀਜ਼ ਦਾ, ਤੇ ਜਾਂ ਇਹਨਾਂ ਨੇ ਜਾਂ ਜਿਨ੍ਹਾਂ ਜਿਹੜਾ ਇੱਥੇ ਸਰਵੇ ਕਰਨ ਉਸ ਟਾਈਮ ਤੇ ਆਏ ਸੀ, ਹਾਂ, ਜਾਂ ਇੱਥੇ ਜਿਹੜੇ ਸਰਵੇ ਟਾਈਮ ਉਹ ਕਰ ਜਿਹੜੇ ਸਰਵੇ ਕਰਕੇ ਗਏ ਆ ਕਿ ਵਾਕਿਆ ਇਹ ਬੰਦਿਆਂ ਨੂੰ ਲੋੜ ਆ।
ਉਹ ਤੇ ਸੈਕਟਰੀ ਜਵਾਬ ਦੇਵੇ ਤੇ ਜਾਣਗੇ ਜਿਹਨਾਂ ਪਾਸ ਕੀਤੇ ਆ। ਹਾਂ, ਜਿਹਨਾਂ ਪਾਸ ਕੀਤੇ ਆ। ਇਹ ਗਰਾਊਂਡ ਦੇ ਵਿੱਚ ਸ਼ੈੱਡ ਪਏ ਆ, ਉਹਦਾ ਜਾਲੀ ਇਹਨਾਂ ਨੇ ਲਾਤੇ ਆ ਜਿਹੜੇ ਉਹ ਲਾਉਂਦੇ ਹੁੰਦੇ ਆ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ, ਉਹ ਜਾਲੀ ਲੱਗੇ ਤੇ ਲਾਏ ਵੀ ਛਪਾ ਕੇ, ਉਹ ਕਿਸੇ ਨੂੰ ਪਤਾ ਨਾ ਲੱਗੇ। ਤੇ ਦੂਸਰੀ ਗੱਲ ਹੈ ਵੀ ਸ਼ੈੱਡਾਂ ਦੀ ਵੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ, ਉਹਦੇ ਵਿੱਚ ਉਸ ਅਧਿਕਾਰੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜਿਹਨੇ ਸ਼ੈੱਡ ਪਾਸ ਕੀਤੇ ਆ।
ਘਰਾਂ ਦੀ ਕਬਰਾਂ ਦੀ ਵੀ ਹੋਣੀ ਚਾਹੀਦੀ।
ਪਿੰਡ ਦੇ ਵਿੱਚੋਂ ਇਨਕੁਆਇਰੀ ਹੋਵੇ, ਛੱਪੜਾਂ ਦੀਆਂ ਗਰਾਂਡਾਂ, ਸੀਵਰੇਜ ਦੇ ਪੈਸੇ ਆਏ ਆ,
ਜੀ।
ਹਾਂਜੀ।
ਕੋਈ ਛੱਪੜ ਦੇ ਵਿੱਚ ਕੋਈ ਪੈਸਾ ਨਹੀਂ ਲੱਗਾ, ਉਹਦਾ ਵੇਰਵਾ ਸਾਨੂੰ ਜਾਂ ਵੀਡੀਓ ਸਾਹਿਬ ਦਵੇ ਜਾਂ ਸੈਕਟਰੀ ਸਾਹਿਬ ਦਵੇ।
ਲਗਭਗ ਕਿੰਨੇ ਲੱਖ ਰੁਪਈਆ ਜਿਹੜਾ ਵਾ ਖਾਧਾ ਗਿਆ?
ਤਕਰੀਬਨ 84 ਲੱਖ ਦੇ ਕਰੀਬ ਆਂਦੇ ਆਇਆ ਵਾ ਤੇ ਲੱਗਾ।
84 ਲੱਖ ਰੁਪਏ।
ਜਿਹੜੀਆਂ ਗਲੀਆਂ ਬਣਾਈਆਂ ਵਾ ਉਹ ਛੋ ਜ਼ਿਆਦਾ ਕੀਤੀਆਂ ਵਾ ਤੇ ਬਣੀਆਂ ਘੱਟ ਵਾ। ਇਹਨਾਂ ਦੇ ਵਿੱਚ
ਅੱਗੇ ਵੀ ਗਲੀਆਂ ਬਹੁਤ ਰਹਿੰਦੀਆਂ ਜੀ ਉਦਾਂ ਹੀ।
ਬੱਜਰੀ ਚਾਹੀਦੀ ਪਾਉਣੀ, ਬੱਜਰੀ ਕਿਸੇ ਤੇ ਨਹੀਂ ਮੈਨੂੰ ਦਿਖਦਾ ਨਹੀਂ ਵੀ ਬੱਜਰੀ ਪਈ ਕੇ ਪੱਕੀਆਂ ਹੋਈਆਂ ਨੇ, ਰੇਤਾ ਦੇ ਉੱਤੇ ਇੱਟਾਂ ਲਾਈਆਂ।
20 ਲੱਖ ਰੁਪਇਆ ਆਇਆ, ਉਹ ਬਾਕੀ ਤਾਂ ਸਾਰੇ ਖਾ ਗਏ ਆ।
ਤੇ ਦੂਸਰੀ ਗੱਲ ਇਹ ਆ, ਦੂਸਰੀ ਗੱਲ ਬੇਨਤੀ ਇਹ ਆ ਵੀ ਮੈਂਬਰ 12 13 ਨਰੇਗਾ ਦੇ ਵਿੱਚ ਕੰਮ ਕਰ ਰਹੇ ਆ, 150 ਬੰਦੇ ਦੀ ਲਿਸਟ ਵਾ ਉਹਨਾਂ ਦੇ ਵਿੱਚ, ਉਹ ਪੂਰੇ ਕਰਨ ਵੀ ਇੱਕ ਮਿਸਤਰੀ ਹੁੰਦਾ ਵਾ ਤੇ ਤਿੰਨਾਂ ਚੌਂ ਮਿਸਤਰੀਆਂ ਦੀ ਉੱਥੇ ਦਿਹਾੜੀ ਪਾਈ ਹੁੰਦੀ ਹੈ।
ਹਾਂਜੀ ਹਾਂਜੀ,
ਏਦਾਂ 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 ਹੀ ਪੱਕੀ
ਇਹ ਨਹੀਂ ਜੀ,
ਇਹ ਚਾਹੀਦਾ।
ਗੱਲ ਵਾ ਇਹ।
ਇਹ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ।
ਤੇ ਸਾਰੀ ਇੱਕ ਬੇਨਤੀ ਆ ਕਿ ਜਿਨ੍ਹਾਂ ਨੂੰ ਹੱਕ ਮਿਲਣਾ ਚਾਹੀਦਾ ਗਰੀਬਾਂ ਦਾ ਜੋ ਵੀ ਆ, ਤੇ ਜੋ ਜਿੱਦਾਂ ਨਰੇਗਾ ਦੇ ਵਿੱਚ ਜਿੰਨੇ ਵੀ ਮੈਂਬਰ ਪਏ ਉਹਨਾਂ ਨੂੰ ਵਾਰੀ ਸਿਰ ਦਿਹਾੜੀ ਮਿਲਣੀ ਚਾਹੀਦੀ ਆ। ਕਈਆਂ ਤੇ ਵੀਰਾਂ ਨੂੰ ਮਿਲਦੀ ਨਹੀਂ ਵਿਚਾਰਿਆਂ ਨੂੰ, ਤੇ ਕਈ ਉਹ ਪੱਕੇ ਲੱਗੇ ਆ। ਤੇ ਇਹ ਸਰਪੰਚ ਸਾਹਿਬ ਨੂੰ ਬੇਨਤੀ ਆ ਵੀ ਇਹ ਕੰਮ ਜ਼ਰੂਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ।
ਬੇਨਤੀ ਇਹ ਹੈ ਸਾਡੀ ਪ੍ਰਸ਼ਾਸਨ ਨੂੰ ਵੀ, ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਅਯੋਗ ਕਰਾਰ ਦੇ ਕੇ ਕਮਰੇ ਗਰੀਬ ਪਰਿਵਾਰਾਂ ਦੇ ਕਟਵਾਏ ਗਏ ਹਨ, ਉਹਨਾਂ ਦਾ ਦੁਬਾਰਾ ਤੋਂ ਸਰਵਾ ਕਰਵਾਇਆ ਜਾਵੇ ਤੇ ਉਹ ਗਰੀਬ ਪਰਿਵਾਰਾਂ ਨੂੰ ਕਮਰੇ ਪਵਾ ਕੇ ਦਿੱਤੇ ਜਾਣ। ਤੇ ਜਿਹੜੇ ਸਾਬਕਾ ਸਰਪੰਚ ਜੀਵਨ ਸਿੰਘ ਨੇ ਜਾਅਲੀ ਸਾਈਨ ਕਰਕੇ ਕਮਰੇ ਕਟਵਾਏ ਆ, ਇਹ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਗਰਾਊਂਡ ਲੈਵਲ ਤੇ ਜੋ ਗਰਾਂਟਾਂ ਦਾ ਜੋ ਪੈਸਾ ਆਇਆ, ਉਹਦਾ ਇਹਦੇ ਕੋਲੋਂ ਹਿਸਾਬ ਕਿਤਾਬ ਪੁੱਛਿਆ ਜਾਵੇ।
ਸਰ, ਇਹ ਨਾ ਲੋਕਾਂ ਨੂੰ ਗਲਤਫਹਿਮੀ ਹੈ ਸਰ। ਮੇਰੇ ਵੱਲੋਂ ਨਾ ਇੱਕ ਘਰ ਘਰ ਜਾ ਕੇ ਲੋਕਾਂ ਦਾ ਮਤਲਬ ਹਾਲਾਤ ਦੇਖ ਕੇ ਇੱਕ ਲਿਸਟ ਬਣਾਈ ਗਈ ਸੀ। ਉਹ ਫਿਰ ਮਹਿਕਮੇ ਨੂੰ ਆਪਾਂ ਦਿੱਤੀ ਸੀਗੀ ਤੇ ਉਹ ਫਿਰ ਉਹ ਤੋਂ ਇੱਕ ਸਾਲ ਬਾਅਦ ਮਹਿਕਮੇ ਦੀ ਟੀਮ ਆਉਂਦੀ ਚੈੱਕ ਕਰਨ।
ਸਰ, ਉਹਨਾਂ ਨੇ ਘਰ ਘਰ ਵਿਜ਼ਿਟ ਕਰਕੇ ਮਤਲਬ ਕਿ ਚੈੱਕ ਕੀਤਾ ਉਹਨਾਂ ਨੇ, ਤੇ ਜਿਹੜੇ ਉਹਦੇ ਵਿੱਚ ਯੋਗ ਪਾਏ ਗਏ ਉਹ ਯੋਗ ਲਿਖਤੇ ਉਹਨਾਂ ਸਰ, ਤੇ ਜਿਹੜੇ ਅਯੋਗ ਪਾਏ ਗਏ ਉਹ ਅਯੋਗ ਲਿਖੇ ਗਏ। ਸਰ, ਉਹ ਜਿਹੜੇ ਬੰਦੇ ਕਹਿ ਰਹੇ ਨੇ ਕਿ ਸਾਡੇ ਸਾਈਨ ਕੀਤੇ ਇਹਨਾਂ ਨੇ, ਉਹਨਾਂ ਬੰਦੇ ਦੇ ਸਰ ਸਾਈਨ ਹੈ ਨਹੀਂ ਗੇ। ਉਹ ਇਹ ਕੁਛ ਪਿੰਡ ਦੇ ਮੋਹਤਬਾਰ ਬੰਦੇ, ਉਹਨਾਂ ਦੇ ਸਾਈਨ ਹੈਗੇ ਜੀ ਸਰ। ਇਹ ਉਹਨਾਂ ਨੂੰ ਗਲਤਫਹਿਮੀ ਜੀ। ਤੇ ਬਾਕੀ ਸਰ, ਦੋ ਤਿੰਨ ਬੰਦੇ ਹੈਗੇ ਪਿੰਡ ਵਿੱਚ ਸ਼ਰਾਰਤੀ ਅਨਸਰ, ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕੋਈ ਸਰ ਇਦਾਂ ਦੀ ਗੱਲ ਨਹੀਂ, ਕੋਈ ਧੋਖਾਧੜੀ ਕਿਸੇ ਨਾਲ ਹੋਈ ਹੋਵੇ, ਕੋਈ ਇਦਾਂ ਦਾ ਹੈ ਨਹੀਂ ਕੋਈ ਚੱਕਰ। ਜੇ ਕਿਸੇ ਨੂੰ ਡਾਊਟ ਆ, ਉਹ ਮੈਂ ਦਫ਼ਤਰ ਜਾ ਕੇ ਮਹਿਕਮੇ ਤੋਂ ਪਤਾ ਕਰ ਸਕਦਾ ਜੀ।
ਬਾਘੇ ਪਿੰਡ ਦੇ ਆਏ ਸੀ ਮੇਰੇ ਕੋਲ ਦਰਖਾਸਤ ਲੈ ਕੇ।
ਹਾਂਜੀ।
ਪੰਚਾਇਤ ਅਫਸਰ ਜਸਵੰਤ ਸਿੰਘ ਨੂੰ ਮਾਰਕ ਕੀਤੀ ਆ।
ਹਾਂਜੀ।
ਜੋ ਵੀ ਉਹ ਪੜਤਾਲ ਕਰਕੇ ਦੇਗਾ ਸਾਨੂੰ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ। ਤੇ ਲੋਕਾਂ ਦਾ ਕਹਿਣਾ ਵਾ ਕਿ ਸਾਡੇ ਸਾਈਨ ਜਿਹੜੇ ਆ ਉਹ ਵੀ ਜਾਅਲੀ ਆ।
ਉਹੀ ਪੜਤਾਲ ਕਰਾਉਣੀ ਹੈ ਨਾ।
ਠੀਕ ਹੈ ਜੀ।
ਇਹੀ ਐਪਲੀਕੇਸ਼ਨ ਦੇ ਕੇ ਗਏ ਕਿ ਸਾਡੇ ਸਾਈਨ ਜਾਲੀ ਹੈ, ਇਹਨਾਂ ਨੇ ਕੀਤੇ, ਅਸੀਂ ਸਾਈਨ ਨਹੀਂ ਕੀਤੇ ਹੈਗੇ।
ਹਾਂਜੀ।
ਉਹ ਤੇ ਪੜਤਾਲ ਤੋਂ ਇਨਕੁਆਇਰੀ ਕਰਕੇ ਪਤਾ ਲੱਗੇਗਾ ਨਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਫਿਰ।
ਠੀਕ। ਠੀਕ ਹੈ।
ਵੇਖੋ, ਉਹਨੂੰ ਦੇਤੀ ਆ ਪੰਚਾਇਤ ਅਫਸਰ ਨੂੰ।
ਹਾਂਜੀ।
ਅੱਗੇ ਦੋ ਛੁੱਟੀਆਂ ਆ ਗਈਆਂ, ਅੱਜ ਕੱਲ੍ਹ 'ਚ ਕਰ ਦੇਣੀ ਆ ਉਹਨੇ।
ਠੀਕ।
ਹਾਂ।
ਠੀਕ।
ਕੋਈ ਗੱਲ ਨਹੀਂ, ਜੋ ਵੀ ਗਾੜੀ ਪ੍ਰੋਸੀਜਰ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਠੀਕ। ਠੀਕ। ਠੀਕ।